ਇੱਕ ਮਾਂ ਆਪਣੇ ਬੱਚੇ ਤੋਂ ਬੜੀ ਤੰਗ ਆਈ ਹੋਈ ਸੀ। ਉਹ ਬੱਚਾ ਰੋਜ਼ ਗੁੜ ਖਾਣ ਦਾ ਆਦੀ ਹੋ ਚੁੱਕਾ ਸੀ। ਗੁੜ ਦੇ ਵਿੱਚ ਸ਼ੂਗਰ ਹੁੰਦੀ ਹੈ ਤੇ ਰੋਜ਼ਾਨਾ ਹੱਦ ਤੋਂ ਵੱਧ ਗੁੜ ਖਾਈ ਜਾਣਾ ਇੱਕ ਬਿਮਾਰੀ ਦਾ ਕਾਰਨ ਬਣਦਾ ਹੈ। ਸੋ ਮਾਂ ਬੜੀ ਤੰਗ ਸੀ। ਬੜੀ ਵਾਰ ਉਸ ਬੱਚੇ ਨੂੰ ਸਮਝਾਉਂਦੀ, ਪਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਬੱਚਾ ਗੁੜ ਲੱਭ ਕੇ ਖਾ ਹੀ ਲੈਂਦਾ ਸੀ। ਬੇਸ਼ੱਕ ਮਾਂ ਉਸ ਗੁੜ ਦੇ ਡੱਬੇ ਨੂੰ ਕਿਤੇ ਨਾ ਕਿਤੇ ਲੁਕੋ ਦਿੰਦੀ, ਪਰ ਉਹ ਬੱਚਾ ਵਾਰ-ਵਾਰ ਉਸ ਗੁੜ ਨੂੰ ਲੱਭ ਕੇ ਖਾ ਲੈਂਦਾ ਸੀ ਜਾਂ ਇਧਰੋਂ ਉਧਰੋਂ ਕਿਸੇ ਤਰੀਕੇ ਦੇ ਨਾਲ ਗੁੜ ਨੂੰ ਖਾ ਹੀ ਜਾਂਦਾ ਸੀ। ਮਾਂ ਇੰਨੀ ਕੁ ਜ਼ਿਆਦਾ ਤੰਗ ਹੋ ਗਈ, ਬੜਿਆਂ ਲੋਕਾਂ ਕੋਲ, ਡਾਕਟਰਾਂ ਕੋਲੋਂ ਵੀ ਇਲਾਜ ਕਰਾਇਆ, ਪਰ ਉਹ ਬੱਚਾ ਗੁੜ ਖਾਣ ਤੋਂ ਨਾ ਹਟਿਆ। ਅਖੀਰ ਉਸ ਮਾਂ ਨੇ ਇੱਕ ਸੰਤ ਕੋਲ ਜਾਣਾ ਸ਼ੁਰੂ ਕੀਤਾ। ਜਦੋਂ ਮਾਂ ਆਪਣੇ ਬੱਚੇ ਨੂੰ ਨਾਲ ਲੈ ਕੇ ਇੱਕ ਸੰਤ ਜੀ ਦੇ ਡੇਰੇ ਤੇ ਗਈ ਤੇ ਸੰਤਾਂ ਨੂੰ ਆਖਿਆ ਕਿ ਮਹਾਂਪੁਰਖੋ, ਮੈਂ ਤੁਹਾਡੇ ਚਰਨਾਂ ਵਿੱਚ ਇਹ ਫਰਿਆਦ ਕਰਨੀ ਹੈ, ਮੇਰਾ ਇਹ ਪੁੱਤਰ ਗੁੜ ਖਾਣ ਤੋਂ ਮੁੜਦਾ ਨਹੀਂ, ਪਰ ਮੈਂ ਸੁਣਿਆ ਤੁਹਾਡੇ ਇਸ ਦਰ ਤੇ ਆਣ ਕੇ ਬੜੇ ਬੜੇ ਵੱਡਿਆਂ ਵੱਡਿਆਂ ਦਾ ਸੁਧਾਰ ਹੋ ਜਾਂਦਾ ਹੈ, ਤੇ ਮੈਂ ਚਾਹੁੰਦੀ ਹਾਂ ਤੁਸੀਂ ਮੇਰੇ ਇਸ ਬੱਚੇ ਨੂੰ ਵੀ ਗੁੜ ਖਾਣ ਤੋਂ ਹਟਾਓ। ਸੰਤ ਜੀ ਮੁਸਕਰਾਏ ਤੇ ਕਹਿਣ ਲੱਗੇ, ਤੁਸੀਂ ਇਸ ਤਰ੍ਹਾਂ ਕਰੋ, ਇਸ ਬੱਚੇ ਨੂੰ ਹੁਣ ਲੈ ਜਾਓ ਤੇ 7 ਦਿਨਾਂ ਬਾਅਦ ਤੁਸੀਂ ਵਾਪਸ ਡੇਰੇ ਆਇਓ ਮੇਰੇ ਕੋਲ। ਉਹ ਮਾਂ ਚਲੀ ਗਈ। ਇੱਕ ਦਿਨ, 2 ਦਿਨ ਕਰਕੇ 7 ਦਿਨ ਬੀਤ ਗਏ ਤੇ ਫਿਰ ਉਹ ਮਾਤਾ ਜਿਹੜੀ ਸੀ ਵਾਪਸ ਡੇਰੇ ਗਈ ਤੇ ਸੰਤਾਂ ਨੂੰ ਕਹਿਣ ਲੱਗੀ, ਸੰਤ ਜੀ, ਤੁਸੀਂ ਹੁਣ ਮੇਰੇ ਬੱਚੇ ਦਾ ਇਲਾਜ ਕਰ ਦਿਓ, ਇਸ ਨੂੰ ਗੁੜ ਖਾਣ ਤੋਂ ਹਟਾ ਦਿਓ। ਸੰਤ ਜੀ ਫਿਰ ਮੁਸਕਰਾਏ ਤੇ ਕਹਿਣ ਲੱਗੇ, ਤੁਸੀਂ ਇਸ ਤਰ੍ਹਾਂ ਕਰੋ, ਹੁਣ ਚਲੇ ਜਾਓ ਤੇ ਇੱਕ ਹਫ਼ਤੇ ਬਾਅਦ ਦੁਬਾਰਾ ਆਉਣਾ। ਉਹ ਮਾਂ ਬੜੀ ਹੈਰਾਨ ਹੋਈ ਤੇ ਵਾਪਸ ਚਲੀ ਗਈ। ਇੱਕ ਹਫ਼ਤਾ ਉਡੀਕ ਕਰਦਿਆਂ ਲੰਘ ਗਿਆ ਤੇ ਫਿਰ ਦੁਬਾਰਾ ਜਦੋਂ ਸੰਤਾਂ ਦੇ ਡੇਰੇ ਤੇ ਆਈ ਤੇ ਕਹਿਣ ਲੱਗੀ, ਜੀ ਹੁਣ ਫਿਰ ਇੱਕ ਹਫ਼ਤੇ ਬਾਅਦ ਆਈ ਹਾਂ, ਮੇਰੇ ਬੱਚੇ ਨੂੰ ਗੁੜ ਖਾਣ ਤੋਂ ਹਟਾ ਦਿਓ। ਉਹ ਮਹਾਂਪੁਰਖ ਕਹਿਣ ਲੱਗੇ, ਇਸ ਤਰ੍ਹਾਂ ਕਰੋ, ਤੁਸੀਂ 7 ਦਿਨ ਬਾਅਦ ਆਇਓ। ਉਹ ਬੜੀ ਹੈਰਾਨ ਹੋਈ ਤੇ ਬੜਾ ਮਨ ਵਿੱਚ ਪਰੇਸ਼ਾਨੀ, ਬੇਚੈਨੀ ਵੀ ਆਈ ਕਿ ਪਤਾ ਨਹੀਂ ਇਹਨਾਂ ਦੇ ਕੋਲ ਬੱਚੇ ਦੀ ਇਸ ਆਦਤ ਨੂੰ ਛਡਾਉਣ ਦਾ ਇਲਾਜ ਹੈ ਵੀ ਜਾਂ ਨਹੀਂ। ਵਾਪਸ ਚਲੀ ਗਈ। ਸੋਚਣ ਲੱਗੀ ਕਿ ਅਗਰ ਇਸ ਵਾਰੀ ਉਹਨਾਂ ਨੇ ਇਲਾਜ ਨਾ ਕੀਤਾ ਤੇ ਮੈਂ ਦੁਬਾਰਾ ਉੱਥੇ ਨਹੀਂ ਜਾਣਾ। ਹੁਣ ਜਦੋਂ ਇਸ ਤਰ੍ਹਾਂ ਇਹ ਮਾਂ ਆਪਣੇ ਬੱਚੇ ਨੂੰ ਲੈ ਕੇ ਦੁਬਾਰਾ ਉਸ ਸੰਤ ਦੇ ਡੇਰੇ ਗਈ ਤਾਂ ਕਹਿਣ ਲੱਗੀ, ਸੰਤ ਜੀ, ਇਸ ਵਾਰ ਕਿਰਪਾ ਕਰੋ ਤੇ ਮੇਰੇ ਬੱਚੇ ਦੇ ਗੁੜ ਖਾਣ ਦੀ ਆਦਤ ਛਡਾ ਦਿਓ। ਇਸ ਨੂੰ ਆਖੋ ਕਿ ਅੱਜ ਤੋਂ ਬਾਅਦ ਇਹ ਗੁੜ ਖਾਣਾ ਬੰਦ ਕਰ ਦੇਵੇ। ਸੰਤ ਜੀ ਨੇ ਬੱਚੇ ਨੂੰ ਆਪਣੇ ਕੋਲ ਸੱਦਿਆ, ਉਹਦੇ ਸਿਰ ਤੇ ਹੱਥ ਫੇਰਦਿਆਂ ਹੋਇਆਂ ਆਖਿਆ, ਪੁੱਤਰਾ, ਗੁੜ ਨਾ ਖਾਇਆ ਕਰ, ਜ਼ਿਆਦਾ ਗੁੜ ਖਾਣਾ ਸਿਹਤ ਦੇ ਵਾਸਤੇ ਹਾਨੀਕਾਰਕ ਹੁੰਦਾ ਹੈ। ਇਸ ਤਰ੍ਹਾਂ ਸਰੀਰ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ, ਕਈ ਤਰ੍ਹਾਂ ਦੇ ਰੋਗ ਲੱਗ ਜਾਂਦੇ ਹਨ। ਤੇ ਸਿਆਣੇ ਬੱਚੇ ਦੀ ਤਰ੍ਹਾਂ ਅੱਜ ਤੋਂ ਬਾਅਦ ਆਪਣੀ ਮਾਤਾ ਦਾ ਕਹਿਣਾ ਮੰਨ ਕੇ ਗੁੜ ਖਾਣਾ ਬੰਦ ਕਰ ਦੇ। ਇੰਨਾ ਕਹਿ ਕੇ ਮਹਾਂਪੁਰਖ ਚੁੱਪ ਹੋ ਗਏ। ਅੱਗੋਂ ਉਸ ਬੱਚੇ ਦੀ ਮਾਂ ਨੇ ਆਖਿਆ, ਸੰਤ ਜੀ, ਬਸ ਤੁਸੀਂ ਇਸ ਤਰੀਕੇ ਨਾਲ ਇਲਾਜ ਕਰਨਾ ਸੀ ਇਸ ਬੱਚੇ ਦਾ? ਇਸ ਤਰ੍ਹਾਂ ਇਸ ਨੇ ਗੁੜ ਖਾਣ ਤੋਂ ਹਟਣਾ ਸੀ? ਮੈਨੂੰ ਇੱਕ ਗੱਲ ਸਮਝ ਨਹੀਂ ਆਈ ਕਿ ਜੇਕਰ ਤੁਹਾਡੇ ਇੰਨੇ ਕੁ ਬਚਨ ਕਰਨ ਦੇ ਨਾਲ ਹੀ ਇਹਨੇ ਗੁੜ ਖਾਣ ਤੋਂ ਹਟ ਜਾਣਾ ਸੀ, ਤੇ ਤੁਸੀਂ ਇੱਕ ਹਫ਼ਤਾ, 2 ਹਫ਼ਤੇ, 3 ਹਫ਼ਤੇ ਕਿਉਂ ਇਸ ਗੱਲ ਨੂੰ ਲਾ ਦਿੱਤੇ? ਪਹਿਲੇ ਹਫ਼ਤੇ ਜਦੋਂ ਮੈਂ ਪਹਿਲੇ ਦਿਨ ਤੁਹਾਡੇ ਪਾਸ ਆਈ ਸਾਂ, ਤੁਸੀਂ ਉਦੋਂ ਮੇਰੇ ਬੱਚੇ ਨੂੰ ਗੁੜ ਖਾਣ ਤੋਂ ਕਿਉਂ ਨਾ ਹਟਾਇਆ? ਅੱਗੋਂ ਸੰਤਾਂ ਦੇ ਬਚਨ ਸੁਣਨ ਵਾਲੇ ਸਨ। ਸੰਤਾਂ ਨੇ ਆਖਿਆ ਕਿ ਮੈਂ ਤੇਰੇ ਪੁੱਤਰ ਨੂੰ ਕਿਵੇਂ ਗੁੜ ਖਾਣ ਤੋਂ ਹਟਾ ਦਿੰਦਾ, ਜਿੰਨਾ ਚਿਰ ਮੈਂ ਖੁਦ ਗੁੜ ਖਾਣਾ ਬੰਦ ਨਾ ਕਰ ਦਿੰਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਮੈਂ ਖੁਦ ਵੀ ਗੁੜ ਖਾਣ ਦਾ ਆਦੀ ਸੀ ਤੇ ਮੈਂ 21 ਦਿਨ ਪੂਰੇ ਲਾ ਕੇ ਗੁੜ ਖਾਣ ਦੀ ਆਦਤ ਨੂੰ ਛੱਡੀ ਰੱਖਿਆ, ਕਿਉਂਕਿ ਮੈਂ ਚਾਹੁੰਦਾ ਸਾਂ ਜੋ ਵੀ ਗੱਲ ਮੈਂ ਤੇਰੇ ਪੁੱਤਰ ਨੂੰ ਸਮਝਾਵਾਂ, ਉਸ ਨੂੰ ਪਹਿਲਾਂ ਮੈਨੂੰ ਖੁਦ ਨੂੰ ਅਪਣਾਉਣਾ ਪਵੇਗਾ, ਕਿਉਂਕਿ ਮੇਰੀ ਉਸੇ ਗੱਲ ਦਾ ਅਸਰ ਤੁਹਾਡੇ ਤੇ ਹੋਏਗਾ ਜਿਸ ਗੱਲ ਨੂੰ ਮੈਂ ਖੁਦ ਵੀ ਮੰਨਦਾ ਹੋਵਾਂਗਾ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਤੋਂ ਸਾਨੂੰ ਸਮਝ ਪੈਂਦੀ ਹੈ ਕਿ ਗੁਰਬਾਣੀ ਵਿੱਚ ਲਿਖਿਆ ਹੈ, ਪ੍ਰਥਮੇ ਮਨ ਪ੍ਰਬੁੱਧੇ ਆਪਣਾ, ਪਾਛੈ ਅਵਰ ਰੀਝਾਵੈ। ਗੁਰੂ ਸਾਹਿਬ ਕਹਿੰਦੇ ਨੇ ਕਿ ਸਭ ਤੋਂ ਪਹਿਲਾਂ ਆਪਣੇ ਮਨ ਨੂੰ ਸੁਧਾਰਨਾ ਚਾਹੀਦਾ ਹੈ, ਫਿਰ ਦੂਸਰੇ ਵੱਲ ਧਿਆਨ ਦੇਣਾ ਚਾਹੀਦਾ ਹੈ। ਖੁਦ ਆਪਾਂ ਸੁਧਰਦੇ ਨਹੀਂ ਤੇ ਦੂਸਰੇ ਨੂੰ ਸੁਧਾਰਨ ਵਾਸਤੇ ਤੁਰ ਪੈਂਦੇ ਹਾਂ। ਸੋ ਸਭ ਤੋਂ ਪਹਿਲਾਂ ਸਾਡਾ ਕਰਮ ਹੈ ਕਿ ਆਪਣੇ ਆਪ ਨੂੰ ਸੁਧਾਰੀਏ, ਆਪਣੇ ਮਨ ਦੇ ਉੱਪਰ ਜਿੱਤ ਹਾਸਲ ਕਰੀਏ। ਗੁਰੂ ਨਾਨਕ ਸਾਹਿਬ ਜੀ ਦਾ ਬਚਨ ਹੈ, ਮਨ ਜੀਤੈ ਜਗ ਜੀਤ। ਜਿਨ੍ਹਾਂ ਨੇ ਆਪਣੇ ਮਨ ਨੂੰ ਜਿੱਤ ਲਿਆ, ਉਹ ਸਾਰੇ ਜਗਤ ਨੂੰ ਜਿੱਤ ਸਕਦੇ ਨੇ। ਸੋ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਵਿੱਚ ਇੱਥੋਂ ਤੱਕ ਸਾਡੇ ਨਾਲ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।